ਦਾਸ ਜਥੇਦਾਰ ਸੁਖਦੇਵ ਸਿੰਘ, ਮੌਜੂਦਾ ਮੁਖੀ ਮਿਸਲ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ ਤਰਨਾ ਦਲ।
ਬਾਬਾ ਜੀ, ਕੀ ਗੱਲ ਹੋਈ ਸਾਰੀ ਦੱਸੋ।
ਗੱਲ ਜੀ ਅੱਜ ਸਵੇਰੇ ਤਕਰੀਬਨ ਛੇ ਕੁ ਵਜੇ ਦੀ ਘਟਨਾ ਹੈ, ਪਿੰਡ ਕੋ- ਕੋਠੇ ਖੰਜੂਰਾ ਗੁਰਦੁਆਰਾ ਸਾਹਿਬ ਦੀ। ਉੱਥੇ ਦੋ ਗੁਰਦੁਆਰਾ ਸਾਹਿਬ ਨੇ, ਇੱਕ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਇੱਕ ਵੱਡਾ ਗੁਰਦੁਆਰਾ ਹੈ ਜਿਹੜਾ ਅ, ਪਰਲੀ ਸਾਈਡ ਤੇ ਬਣਿਆ ਹੋਇਆ ਚੜ੍ਹਦੀ ਵਾਲੇ ਪਾਸੇ। ਉੱਥੇ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਜਦੋਂ ਨਿਤਨੇਮ ਦੀ ਜਿਹੜੀ ਸਮਾਪਤੀ ਹੋਣ ਲੱਗੀ ਸੀ ਤੇ ਹੁਕਮਨਾਮਾ ਅ, ਲੈਣ ਲੱਗਿਆ ਸੀ ਗ੍ਰੰਥੀ ਸਿੰਘ, ਉੱਥੇ ਪਿੰਡ ਦਾ ਹੀ ਕੋਈ ਹਰਿੰਦਰ ਸਿੰਘ ਨਾਮ ਦਾ ਕੋਈ ਅ, ਸੀਗਾ ਆਦਮੀ, ਜਿਹੜਾ ਸ਼ਰਾਬੀ ਹਾਲਤ ਦੇ ਵਿੱਚ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਅੰਦਰੋਂ ਐਂਟਰੀ ਕੀਤੀ ਤੇ ਬਹੁਤ ਹੀ ਭੱਦੀ ਸ਼ਬਦਾਵਲੀ ਜਿਹੜੀ ਉਹਨੇ ਸੰਗਤ ਨੂੰ ਵੀ ਵਰਤੀ ਤੇ ਗੁਰੂ ਸਾਹਿਬ ਦੇ ਪ੍ਰਤੀ ਵੀ ਵਰਤੀ, ਗ੍ਰੰਥੀ ਸਿੰਘ ਦੇ ਨਾਲ ਵੀ ਉਹਨੇ ਭੱਦੀ ਸ਼ਬਦਾਵਲੀ ਜਿਹੜੀ ਉਹ ਵਰਤੀ ਆ। ਤੇ ਉੱਥੇ ਫਿਰ ਉਹਨੇ ਅੰਦਰ ਕੈਬਨ ਦੇ ਵਿੱਚ ਕੋਸ਼ਿਸ਼ ਕੀਤੀ ਵੜਨ ਦੀ ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਨੇ, ਪਰ ਗ੍ਰੰਥੀ ਸਿੰਘ ਹਿੰਮਤੀ ਸੀਗਾ ਤੇ ਉਹਨੇ ਇਸ ਚੀਜ਼ ਨੂੰ ਕੰਟਰੋਲ ਕਰ ਲਿਆ, ਉਹਨੂੰ ਅੰਦਰ ਨਹੀਂ ਵੜਨ ਦਿੱਤਾ ਤੇ ਦਰਬਾਰ ਹਾਲ ਦੇ ਵਿੱਚ ਉਹ ਚਲਾ ਗਿਆ ਸੀਗਾ। ਉੱਥੋਂ ਫਿਰ ਉਹਨੇ ਅ, ਰੌਲਾ ਰੱਪਾ ਪਾਇਆ, ਕੁਝ ਸੰਗਤ ਮੌਜੂਦ ਸੀ, ਉਹਨਾਂ ਨੇ ਉਹਨੂੰ ਖਿੱਚ ਧੂ ਕੇ ਬਾਹਰ ਲੈ ਕੇ ਆਂਦਾ, ਪਰ ਉਹ ਬੰਦਾ ਇਹਨਾਂ ਤੇ ਹਾਵੀ ਰਿਹਾ। ਗ੍ਰੰਥੀ ਸਿੰਘ ਨਾਲ ਕੁੱਟਮਾਰ ਵੀ ਉਹਨੇ ਕੀਤੀ, ਕੁਝ ਇਹਦੇ ਹੱਥੋਂ ਪਾਈ ਵੀ ਹੋਇਆ ਇਹਦੇ ਨਾਲ। ਤੇ ਉਸ ਤੋਂ ਬਾਅਦ ਪ੍ਰਬੰਧਕ ਕਮੇਟੀ ਨੇ ਜਿਹੜਾ ਥਾਣੇ ਅ, ਸੁਨੇਹਾ ਦਿੱਤਾ, ਫੋਨ ਕੀਤਾ ਜਾਂ ਕੋਈ ਆ ਕੇ ਲੈ ਕੇ ਗਿਆ, ਤਾਂ ਉੱਥੇ ਪ੍ਰਸ਼ਾਸਨ ਪਹੁੰਚ ਗਿਆ। ਪ੍ਰਸ਼ਾਸਨ ਨੇ ਉਹਨੂੰ ਫੜ ਕੇ ਥਾਣੇ ਲੈ ਆਂਦਾ ਸੀ। ਸਾਨੂੰ ਦਲ ਪੰਥ ਦੇ ਵਿੱਚ ਤਕਰੀਬਨ ਸਵੇਰੇ ਸਾਢੇ ਕੁ ਅੱਠ ਵਜੇ ਪਤਾ ਲੱਗਿਆ ਸੀ ਤੇ ਪਤਾ ਲੱਗਦੇ ਸਾਰ ਅਸੀਂ ਇੱਥੇ ਆਏ ਹਾਂ ਅ, ਥਾਣਾ ਸਿਟੀ ਦੇ ਵਿੱਚ ਤੇ ਅਸੀਂ ਜਿਹੜੀ ਇਹਦੇ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਆ ਉਹ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਵੀ ਬਣਦੀਆਂ ਧਾਰਾਵਾਂ ਨੇ ਜਿਹੜੀਆਂ ਉਹ ਲਾਈਆਂ ਜਾਣ, ਸਖਤ ਤੋਂ ਸਖਤ ਜਿਹੜੀ ਸਜ਼ਾ ਇਹਨੂੰ ਦਿੱਤੀ ਜਾਵੇ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਬੇਅਦਬੀ ਦੀਆਂ ਵਾਪਰਦੀਆਂ ਨੇ ਤੇ ਬਾਅਦ ਦੇ ਵਿੱਚ ਇਹ ਕਿਹਾ ਜਾਂਦਾ ਜੀ ਇਹ ਤਾਂ ਮੰਦਬੁੱਧੀ ਸੀ ਜਾਂ ਇਹ ਸ਼ਰਾਬੀ ਹਾਲਤ ਸੀ, ਵੀ ਇਹਨਾਂ ਲੋਕਾਂ ਨੂੰ ਗੁਰਦੁਆਰੇ ਹੀ ਕਿਉਂ ਦੀਂਹਦੇ ਨੇ? ਜੇ ਇਹ ਸ਼ਰਾਬੀ ਹਾਲਤ ਦੇ ਵਿੱਚ ਸੀ ਜਾਂ ਕੋਈ ਇਹਨੂੰ ਪ੍ਰੋਬਲਮ ਸੀ ਤਾਂ ਇਹ ਕਿਸੇ ਮੰਦਿਰ ਦੇ ਵਿੱਚ ਕ- ਇਹ ਪਰੇਸ਼ਾਨ ਸੀ, ਕਹਿੰਦੇ ਦਿਮਾਗੀ ਪਰੇਸ਼ਾਨ ਸੀ। ਜਿਹਨੂੰ ਇਹੋ ਜਿਹੀ ਕੋਈ ਪਰੇਸ਼ਾਨੀ ਤਾਂ ਇੱਥੇ ਗ- ਟ੍ਰੇਨਾਂ ਚੱਲਦੀਆਂ ਨੇ, ਸਟੇਸ਼ਨ ਆ, ਤੇ ਉਹ ਗੱਡੀ ਦੀ ਲਾਈਨ ਤੇ ਕਿਉਂ ਨਹੀਂ ਗਿਆ? ਜਾਂ ਉਹਨੇ ਬ- ਬਾਜ਼ਾਰ ਦੇ ਵਿੱਚ ਆ ਕੇ ਕਿਸੇ ਚੀਜ਼ ਦੀ ਕਿਸੇ ਦੀ ਭੰਨ ਤੋੜ ਕਿਉਂ ਨਹੀਂ ਕੀਤੀ? ਜਾਂ ਉਹਨੇ ਆਪਣੇ ਘਰ ਦੇ ਵਿੱਚ ਆਪਣੀ ਕਿਸੇ ਧੀ ਭੈਣ ਨੂੰ ਹੱਥ ਕਿਉਂ ਨਹੀਂ ਪਾਇਆ? ਇਹਨਾਂ ਨੂੰ ਗੁਰਦੁਆਰਾ ਹੀ ਇਹਨੂੰ ਕਿਉਂ ਦਿਸਿਆ? ਕਿਉਂਕਿ ਅਸੀਂ ਐਸਐਚਓ ਸਾਹਿਬ ਨੂੰ ਮਿਲੇ ਆ, ਉਹਨਾਂ ਨੂੰ ਕਿਹਾ ਵੀ ਆ, ਹੁਣ ਵੀ ਉਹਨਾਂ ਨਾਲ ਦੁਬਾਰੇ ਅਸੀਂ ਗੱਲਬਾਤ ਕਰਦੇ ਹਾਂ ਵੀ ਇਸ ਬੰਦੇ ਦਾ ਰਿਮਾਂਡ ਲੈ ਕੇ ਇਹਦੀ ਪੂਰੀ ਘੋਖ ਕੀਤੀ ਜਾਵੇ ਤੇ ਵੀ ਇਹਦੇ ਪਿੱਛੇ ਹੋਰ ਕੋਈ ਕਿਸੇ ਏਜੰਸੀ ਦਾ ਕਿਸੇ ਦਾ ਕੋਈ ਹੱਥ ਤਾਂ ਨਹੀਂ ਹੈ ਵੀ ਆਪਦੀ ਕਰਵਾਉਣ ਦੇ ਵਾਸਤੇ। ਕਿਉਂਕਿ ਅਸੀਂ ਭਾਵੇਂ ਕੁਛ ਵੀ ਕਹੀ ਜਾਈਏ ਤੇ ਅ, ਅੱਜ ਇੱਥੇ ਦੁਨੀਆ ਤੇ ਸਭ ਕੁਝ ਵਿਕਾਊ ਆ, ਕੋਈ ਵੀ ਬੰਦਾ ਕਿਤੇ ਵੀ ਵਿਕ ਸਕਦਾ ਹੈ ਤੇ ਕਿਸੇ ਨੂੰ ਕੋਈ ਵੀ ਲਾਲਚ ਮਿਲ ਸਕਦਾ ਹੈ। ਤੇ ਇਹ ਅੱਜ ਦੀ ਜਿਹੜੀ ਇੱਥੇ ਆ ਘਟਨਾ ਹੈ ਉਹ ਵਾਪਰੀ ਆ।
ਬੰਦਾ ਪਤਾ ਲੱਗਿਆ ਜੀ ਕਿੱਥੋਂ ਦਾ ਸੀ?
ਹਾਂਜੀ, ਉਹ ਬੰਦਾ ਕੋਠੇ ਖੰਜੂਰਾਂ ਦਾ ਹੀ ਆ, ਹਰਿੰਦਰ ਸਿੰਘ ਉਹਦਾ ਨਾਂ ਹੈ ਤੇ ਮੇਰੇ ਖਿਆਲ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਘਰ ਆ ਉਹਦਾ, ਨਾਲ ਹੀ ਘਰ ਆ ਉੱਥੇ ਗੁਰਦੁਆਰਾ ਸਾਹਿਬ ਦੇ। ਤੇ ਅ, ਸਵੇਰੇ ਤਕਰੀਬਨ ਅ, ਸ਼ਰਾਬੀ ਹਾਲਤ ਦੇ ਵਿੱਚ ਹੀ ਹੁਣ ਵੀ ਅੰਦਰ ਬੈਠਾ ਹੈ, ਸ਼ਰਾਬੀ ਹਾਲਤ ਦੇ ਵਿੱਚ, ਦਾਰੂ ਪੀਤੀ ਹੋਈ ਆ ਉਹਦੀ, ਸ਼ਰਾਬੀ ਆ ਹੁਣ ਵੀ।
ਆ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਜੋ ਕਿ ਅੱਜ ਸਵੇਰੇ ਸਮਾਪਤੀ ਗੁਰੂ ਮਹਾਰਾਜ ਦੀ ਸੇਵਾ ਹੋਈ। ਸਮਾਪਤੀ ਉਪਰੰਤ ਇੱਕ ਨਗਰ ਦੇ ਵਿੱਚੋਂ ਜੋ ਕਿ ਉਸ ਦੀ ਸ਼ਰਾਬ ਪੀਤੀ ਹੋਈ ਸੀ, ਆ ਕੇ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਪਹਿਲਾਂ ਦਰਬਾਰ ਵਿੱਚ ਐਂਟਰ ਕਰਦਾ ਹੀ ਮੈਨੂੰ ਗਾਲਾਂ ਕੱਢਣ ਲੱਗ ਪਿਆ, ਮੰਦਾ ਚੰਗਾ ਬੋਲਿਆ। ਬਾਅਦ ਵਿੱਚ ਹਜ਼ੂਰੀ ਵਿੱਚ ਜੋ ਪਹੁੰਚਿਆ, ਕੈਬਨ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਮੈਂ ਰੋਕ ਲਿਆ, ਕਿਉਂਕਿ ਉਹਨੇ ਸਤਿਗੁਰਾਂ ਨੂੰ ਭੱਦੀ ਸ਼ਬਦਾਵਲੀ ਵਰਤੀ। ਇਸ ਕਰਕੇ ਮੈਨੂੰ ਪਤਾ ਲੱਗ ਗਿਆ ਕਿ ਇਹਦੀ ਮਨਸਾ ਸੀ ਸੀ ਠੀਕ ਨਹੀਂ ਹੈ। ਮੈਂ ਬੜੇ ਹੀ ਹਿੰਮਤ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਉਹਨੂੰ ਦਰਬਾਰ ਦੇ ਵਿੱਚੋਂ ਬਾਹਰ ਕੱਢਿਆ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਬਚਾਅ ਹੋਇਆ। ਇਸ ਕਰਕੇ ਭਾਈ ਕਰਨ ਕਰਾਵਣ ਆਪੇ ਆ ਮਾਨਸ ਕੇ ਸੁਨਾਹੀ ਹਾਥ, ਕਿਸੇ ਵਿੱਚ ਕੋਈ ਹਿੰਮਤ ਨਹੀਂ ਹੁੰਦੀ ਇਹ ਬਚਾਅ ਕਰਨ ਵਾਸਤੇ। ਇਹ ਸਤਿਗੁਰਾਂ ਨੇ ਆਪ ਹੀ ਆਪਣਾ ਬਚਾਅ ਕਰਵਾਇਆ। ਸੋ ਸੰਗਤਾਂ ਤੋਂ ਸੇਵਾ ਲਈ, ਦਾਸ ਤੋਂ ਸੇਵਾ ਲਈ। ਸੋ ਹੁਣ ਸੰਗਤਾਂ ਦੇ ਸਹਿਯੋਗ ਦੇ ਨਾਲ ਥਾਣੇ ਵਿੱਚ ਲੈ ਕੇ ਆਂਦਾ, ਥਾਣੇ 'ਚ ਫੜਾ ਦਿੱਤਾ। ਅੱਗੇ ਜੋ ਕਾਰਵਾਈ ਉਹ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ, ਕੀਤੀ ਜਾਵੇ। ਸੋ ਇਸ ਕਰਕੇ ਕਾਰਵਾਈ ਕੀਤੀ ਆ, ਕਿਉਂਕਿ ਉਹ ਦੁਬਾਰਾ ਇਹ ਕਹਿ ਕੇ ਗਿਆ ਕਿ ਮੈਂ ਦੁਬਾਰਾ ਫੇਰ ਆਊਂਗਾ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਹੋਰ ਵੀ ਕੋਈ ਇਸ ਗੁਰਦੁਆਰੇ 'ਤੇ ਘਟਨਾ ਹੁੰਦੀ ਹੈ, ਇਹ ਵਿਅਕਤੀ ਜ਼ਿੰਮੇਵਾਰ ਹੈ ਜੀ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।